ਮਹਾਨ ਉਪਰਾਲਾ ਵਾ ਹਰ ਉਸ ਪੰਜਾਬੀ ਵਾਸਤੇ, ਹਰ ਉਸ ਪੰਜਾਬੀ ਮਾਂ ਦੇ ਪੁੱਤ ਵਾਸਤੇ, ਉਸ ਭੈਣ ਵਾਸਤੇ, ਉਸ ਭਾਈ ਵਾਸਤੇ ਜਿਨ੍ਹਾਂ ਦੇ ਪੁੱਤ ਨਸ਼ਿਆਂ ਦੀ ਦਲਦਲ ਵਿੱਚ ਧੱਸ ਗਏ ਨੇ। ਉਹਨਾਂ ਨੂੰ ਇੱਕ ਬਹੁਤ ਵੱਡਾ ਸੁਨੇਹਾ ਉਸ ਪੰਜਾਬ ਨੂੰ, ਉਸ ਹੱਸਦੇ ਵਸਦੇ ਰੰਗਲੇ ਪੰਜਾਬ ਨੂੰ ਫਿਰ ਪੰਜਾਬ ਦੀਆਂ ਲੀਹਾਂ ਤੇ ਲਿਆਉਣ ਲਈ ਇਹ ਜੋ ਬਜਰੰਗ ਦਲ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਉਪਰਾਲਾ ਕੀਤਾ ਗਿਆ, ਮੈਂ ਇਹਨਾਂ ਨੂੰ ਦਿਲੋਂ ਮੁਬਾਰਕਬਾਦ ਦਿੰਦਾ। ਜੋ ਮਨਜਿੰਦਰ ਹੋਣਾਂ ਨੇ ਇਹ ਸਕਿੱਟ ਪੇਸ਼ ਕੀਤੀ ਆ, ਇਹ ਇੱਕ ਹਰ ਉਸ ਪਰਿਵਾਰ ਨੂੰ ਸੁਨੇਹਾ ਜੋ ਨਸ਼ੇ ਦੀ ਦਲਦਲ ਵਿੱਚ ਫਸ ਰਿਹਾ ਹੈ, ਉਸ ਦਾ ਅੰਜਾਮ ਕੀ ਹੋਏਗਾ, ਉਹਨਾਂ ਨੇ ਸਾਹਮਣੇ ਦਿਖਾਇਆ। ਮੈਂ ਮੁਬਾਰਕਬਾਦ ਦਿੰਦਾ ਕਿ ਐਸੇ ਪ੍ਰੋਗਰਾਮ ਜ਼ਰੂਰ ਤਿਆਰ ਕਰਨੇ ਚਾਹੀਦੇ ਹਨ ਆਉਣ ਵਾਲੀ ਪੀੜ੍ਹੀ ਵਾਸਤੇ, ਆਉਣ ਵਾਲੇ ਰੰਗਲੇ ਪੰਜਾਬ ਵਾਸਤੇ। ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਇਸ ਕਲੱਬ ਦੇ ਮੈਂਬਰਾਂ ਨੂੰ, ਇਸ ਸੰਸਥਾਵਾਂ ਦੇ ਮੈਂਬਰਾਂ ਨੂੰ, ਬਜਰੰਗ ਦਲ ਨੂੰ ਔਰ ਵਿਸ਼ਵ ਹਿੰਦੂ ਪ੍ਰੀਸ਼ਦ ਨੂੰ ਦਿਲੋਂ ਮੁਬਾਰਕਬਾਦ।
ਮੈਂ ਲਾਇਨ ਵੀ ਕੇ ਸਹਿਗਲ ਫਰੋਮ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ। ਅੱਜ ਅਸੀਂ ਇੱਥੇ ਵਿਸ਼ਵ ਹਿੰਦੂ ਪ੍ਰੀਸ਼ਦ ਔਰ ਬਜਰੰਗ ਦਲ ਦੇ ਪ੍ਰੋਗਰਾਮ ਤੇ, ਜਿਹੜਾ ਕਿ ਉਹਨਾਂ ਨੇ ਨਸ਼ਾ ਮੁਕਤ ਸਮਾਜ ਬਣਾਉਣ ਦੇ ਲਈ ਆਰ ਡੀ ਖੋਸਲਾ ਸਕੂਲ ਦੇ ਵਿੱਚ ਕੀਤਾ ਹੈ, ਉੱਥੇ ਅਸੀਂ ਸਾਡੇ ਦੀਪਕ ਪਥਰੀਆ ਜੀ ਨੇ ਸਾਨੂੰ ਇਨਵਾਈਟ ਕੀਤਾ, ਕਿਉਂਕਿ ਉਹ ਇਸ ਸੰਸਥਾ ਦੇ ਨਾਲ ਜੁੜੇ ਨੇ ਔਰ ਇਹਦੇ ਨਾਲ ਨਾਲ ਉਹ ਸਾਡੀ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ ਨਾਲ ਵੀ ਜੁੜੇ ਨੇ। ਇਹਨਾਂ ਸਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਇਨਵਾਈਟ ਕੀਤਾ ਹੈ ਤੇ ਮੈਂ ਅੱਜ ਦੇ ਇਹਨਾਂ ਦੇ ਇਸ ਪ੍ਰੋਗਰਾਮ ਦੇ, ਜੋ ਕਿ ਅੱਜ ਦੀ ਇਸ ਸਮਾਜ ਦੇ ਵਿੱਚ ਬਹੁਤ ਹੀ ਵੱਡੀ ਜ਼ਰੂਰਤ ਹੈ ਕਿ ਔਰ ਇਹਨਾਂ ਨੇ, ਇਹਨਾਂ ਦੀ ਟੀਮ ਨੇ, ਜਿਹੜੇ ਇੱਕ ਪ੍ਰਧਾਨ ਨੇ ਇਹਨਾਂ ਦੇ ਲਾਲੀ ਜੀ ਔਰ ਉਹਨਾਂ ਦੇ ਨਾਲ ਮਨਜਿੰਦਰ ਜੀ, ਉਹਨਾਂ ਨੇ ਜੋ ਵੀ ਇੱਕ ਪ੍ਰੋਗਰਾਮ ਕੀਤਾ ਹੈ, ਬਹੁਤ ਹੀ ਅੱਛਾ ਕੀਤਾ ਹੈ। ਤੇ ਮੈਂ ਆਪਣੇ ਵੱਲੋਂ ਔਰ ਆਪਣੀ ਕਲੱਬ ਦੇ ਪ੍ਰਧਾਨ ਐਮਜੇਐਫ ਲਾਇਨ ਪੁਨੀਤ ਬਾਂਸਲ ਜੀ ਵੱਲੋਂ ਔਰ ਸਾਡੇ ਜੀਐਮਟੀ ਕੋਆਰਡੀਨੇਟਰ ਐਮਜੇਐਫ ਲਾਇਨ ਡੀਵੇ ਜੀ ਵੱਲੋਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ। ਕਹਿਣਗੇ ਅਸੀਂ ਪੂਰਾ ਸਾਥ ਦੇਵਾਂਗੇ। ਅੱਜ ਵੀ ਸਾਡੀ ਕਲੱਬ ਦੇ ਕਾਫੀ ਮੈਂਬਰ ਆਏ ਸਨ, ਕਿਉਂਕਿ ਹੁਣ ਕੋਈ ਪ੍ਰੋਗਰਾਮ ਲੇਟ ਹੋ ਗਿਆ ਤੇ ਚਲੇ ਗਏ ਨੇ। ਮੇਰੇ ਸਾਡੀ ਕਲੱਬ ਦੇ ਕਾਫੀ ਮੈਂਬਰ ਸਨ ਔਰ ਅਸੀਂ ਸਾਰੇ ਇਹਨਾਂ ਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਜੈ ਹਿੰਦ, ਜੈ ਲਾਇਨ।
ਰਾਘਵ ਸ਼ਰਮਾ, ਪ੍ਰਾਂਤ ਸਹਿ ਸੰਯੋਜਕ ਬਜਰੰਗ ਦਲ। ਅੱਜ ਪੂਰੇ ਭਾਰਤ ਵਿੱਚ ਵੱਖ-ਵੱਖ ਕਾਰਜਕ੍ਰਮ ਹੋਏ ਆ ਨਸ਼ਾ ਮੁਕਤ ਯੁਵਾ ਅਭਿਆਨ ਦੇ ਤਹਿਤ, ਤੇ ਜਿਹੜਾ ਪੰਜਾਬ ਦਾ ਕਾਰਜਕ੍ਰਮ ਸੀ ਉਹ ਬਟਾਲਾ ਵਿੱਚ ਕੀਤਾ ਗਿਆ। ਪੂਰੇ ਦੇਸ਼ ਦੀ ਪਰਿਸਥਿਤੀ ਨੂੰ ਵੇਖਦੇ ਹੋਏ ਕਿ ਕਿਸ ਤਰ੍ਹਾਂ ਸ਼ੜਯੰਤਰਕਾਰੀਆਂ ਵੱਲੋਂ ਸਾਡੇ ਦੇਸ਼ ਦੀ ਜਿਹੜੀ ਯੁਵਾ ਸ਼ਕਤੀ ਆ ਉਹਨੂੰ ਖਤਮ ਕਰਨ ਵਾਸਤੇ ਨਸ਼ੇ ਦੇ ਤਸਕਰ ਇੱਥੇ ਨਸ਼ਾ ਭੇਜ ਰਹੇ ਨੇ। ਉਸ ਦੇ ਨਾਲ ਨਾਲ ਇੱਕ ਖਤਰਨਾਕ ਚੀਜ਼ ਜਿਹੜੀ ਹੋਰ ਹੈ ਉਹ ਐਡਿਕਸ਼ਨ, ਮੋਬਾਈਲ ਐਡਿਕਸ਼ਨ ਹੈ, ਹੋਰ ਕਈ ਤਰ੍ਹਾਂ ਦੀਆਂ ਮੈਡੀਕਲ ਡਰੱਗਸ ਐਡਿਕਸ਼ਨ ਹੈ ਜਿਹੜੀ ਸਾਡੀ ਨੌਜਵਾਨੀ ਨੂੰ ਖਤਮ ਕੀਤੀ ਜਾ ਕਰਨ ਜਾ ਰਹੀ ਹੈ। ਉਸ ਵਾਸਤੇ ਲੋਕਾਂ ਨੂੰ ਜਾਗਰਿਤ ਕਰਨ ਵਾਸਤੇ ਅੱਜ ਦਾ ਜਿਹੜਾ ਕਾਰਜਕ੍ਰਮ ਕਰਵਾਇਆ ਗਿਆ, ਜਿਸ ਵਿੱਚ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਨੇ, ਧਾਰਮਿਕ, ਸਮਾਜਿਕ ਸਭ ਨੇ ਬਹੁਤ ਹੀ ਸਾਥ ਦਿੱਤਾ ਤੇ ਇੱਕ ਨੁੱਕੜ ਨਾਟਕ ਵੀ ਪੇਸ਼ ਕੀਤਾ ਗਿਆ, ਜਿਸ ਵਿੱਚ ਇੱਕ ਪਰਿਵਾਰ ਦਾ ਜਿਹੜਾ ਖਿਡਾਰੀ ਵਿਅਕਤੀ ਸੀ, ਉਹਨਾਂ ਦਾ ਬੇਟਾ ਸੀ, ਉਸ ਨੂੰ ਮਤਲਬ ਉਸ ਖਿਡਾਰੀ ਨੂੰ ਖਤਮ ਕਰਨ ਵਾਸਤੇ ਉਸਦੇ ਜਾਣਕਾਰਾਂ ਨੇ ਇਸ ਤਰ੍ਹਾਂ ਸ਼ੜਯੰਤਰ ਰਚਿਆ ਪੈਸੇ ਵਾਸਤੇ ਕਿ ਉਸਦੀ ਜ਼ਿੰਦਗੀ ਹੀ ਖਤਮ ਕਰ ਦਿੱਤੀ। ਉਸ ਉਸ ਜਿਹੜਾ ਨੁੱਕੜ ਨਾਟਕ ਸੀ, ਉਸ ਵਿੱਚ ਸਾਰਾ ਕੁਝ ਦਰਸਾਇਆ ਗਿਆ ਤੇ ਆਡੀਅੰਸ ਵੀ ਬਹੁਤ ਉਸ ਦੇਖ ਕੇ ਭਾਵੁਕ ਹੋਈ। ਤੋ ਇਹੋ ਹੀ ਬੇਨਤੀ ਹੈ ਸਾਰਿਆਂ ਅੱਗੇ ਕਿ ਆਪਣੇ ਸ਼ਹਿਰ ਨੂੰ ਬਚਾਉਣ ਵਾਸਤੇ, ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਆਪਾਂ ਇੱਕ ਪ੍ਰਣ ਲਈਏ ਕਿ ਆਪਣੇ ਪਰਿਵਾਰ ਦੇ ਸਦੱਸਿਆਂ ਦੀ ਨਿਗਰਾਨੀ ਰੱਖੀਏ ਨੌਜਵਾਨਾਂ ਦੀ, ਤਾਂ ਕਿ ਕੋਈ ਵੀ ਨਸ਼ੇ ਵੱਲ ਨਾ ਜਾਵੇ। ਤੇ ਮੈਂ ਆਪਣੀ ਸਾਰੀ ਹੀ ਟੀਮ ਦਾ, ਜ਼ਿਲ੍ਹੇ ਦੀ ਬਜਰੰਗ ਦਲ ਵਿਸ਼ਵ ਹਿੰਦੂ ਪ੍ਰੀਸ਼ਦ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਕਾਰਜਕ੍ਰਮ ਤਨਦੇਹੀ ਨਾਲ ਨਿਭਾਇਆ। ਜੈ ਸ਼੍ਰੀ ਰਾਮ।
ਜਸਵੀਰ ਸਿੰਘ, ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਤੋਂ। ਅੱਜ ਨਸ਼ਾ ਮੁਕਤ ਭਾਰਤ ਵਿਕਸਿਤ ਭਾਰਤ ਦੇ ਤਹਿਤ ਬਟਾਲਾ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਲਈ ਕਾਰਜਕ੍ਰਮ ਕੀਤਾ ਗਿਆ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਬਜਰੰਗ ਦਲ, ਵਿਸ਼ਵ ਹਿੰਦੂ ਪ੍ਰੀਸ਼ਦ, ਦੁਰਗਾ ਵਾਹਿਨੀ ਵੱਲੋਂ ਲਗਭਗ ਤੀਹ ਦੇ ਕਰੀਬ ਕਾਰਜਕ੍ਰਮ ਕੀਤੇ ਗਏ। ਨਸ਼ਾ ਮੁਕਤ ਭਾਰਤ ਕਰਨ ਲਈ ਅੱਜ ਬਟਾਲਾ ਦੇ ਵਿੱਚ ਕਾਰਜਕ੍ਰਮ ਜੋ ਹੋਇਆ, ਉਸ ਦੇ ਵਿੱਚ ਲਗਭਗ ਪੂਰੇ ਸ਼ਹਿਰ ਦੀਆਂ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਨੇ ਭਾਗ ਲਿਆ। ਇਸ ਆਪਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੈ ਸ਼੍ਰੀ ਰਾਮ। ਮੈਂ ਰੋਹਿਤ ਸ਼ਰਮਾ ਲਾਲੀ, ਵਿਸ਼ਵ ਹਿੰਦੂ ਪ੍ਰੀਸ਼ਦ ਸਹਿ ਮੰਤਰੀ, ਜ਼ਿਲ੍ਹਾ ਬਟਾਲਾ। ਜ਼ਿਲ੍ਹਾ ਬਟਾਲਾ ਦੇ ਵਿੱਚ ਅੱਜ ਪੰਜਾਬ ਪ੍ਰਾਂਤ ਵੱਲੋਂ ਜਿਹੜਾ ਇੱਕ ਕਾਰਜਕ੍ਰਮ ਨਸ਼ਿਆਂ ਦੇ ਵਿਰੁੱਧ ਰੱਖਿਆ ਗਿਆ ਸੀ, ਉਹ ਪ੍ਰੋਗਰਾਮ ਨੂੰ ਅੱਜ ਸਫਲ ਬਣਾਉਣ ਵਾਸਤੇ ਪੂਰੇ ਸ਼ਹਿਰ ਦੀਆਂ ਧਾਰਮਿਕ, ਸਮਾਜਿਕ, ਮੰਦਰ ਦੇ ਜਿੰਨੇ ਵੀ ਮਠ ਮੰਦਰ ਪ੍ਰਮੁੱਖ ਦੇ ਜਿੰਨੇ ਵੀ ਪੰਡਤ, ਸਾਰੇ ਅੱਜ ਇਹ ਪ੍ਰੋਗਰਾਮ ਦੇ ਵਿੱਚ ਆਏ। ਉਹਨਾਂ ਨੇ ਇਸ ਕਾਰਜਕ੍ਰਮ ਨੂੰ ਵੇਖਿਆ ਔਰ ਇੱਕ ਸੰਕਲਪ ਕੀਤਾ ਕਿ ਆਪਾਂ ਆਪਣੇ ਜਿਹੜੀ ਆਉਣ ਵਾਲੀ ਯੁਵਾ ਪੀੜ੍ਹੀ ਹੈ, ਜਿਹੜਾ ਕਿ ਬਜਰੰਗ ਦਲ ਸਦੀਆਂ ਤੋਂ ਇਹ ਕਰਦਾ ਰਹਿੰਦਾ ਹੈ ਕਿ ਬਜਰੰਗ ਦਲ ਹਰ ਮੰਦਰ ਵਿੱਚ ਹਨੂੰਮਾਨ ਚਾਲੀਸਾ ਦੇ ਪਾਠ ਕਰਵਾਉਂਦਾ ਹੈ, ਇਦਾਂ ਹੀ ਆਪਣੇ ਯੁਵਾ ਨੂੰ ਸਹੀ ਦਿਸ਼ਾ 'ਚ ਲੈਣ ਵਾਸਤੇ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਜਿਹੜੀ ਆ, ਇਹੋ ਜਿਹੇ ਅਨੇਕਾਂ ਜਿਹੜੇ ਉਪਰਾਲੇ ਆ, ਉਹ ਕਰਦੀ ਰਹਿੰਦੀ ਆ ਤੇ ਆਪਣੇ ਜਿਹੜੇ ਸਮਾਜ 'ਚ ਗਲਤ ਸ਼ਕਤੀਆਂ ਜਿਹੜੇ ਫੈਲਾਉਣ ਵਾਲੇ ਆ, ਉਹਨਾਂ ਨੂੰ ਖਤਮ ਕਰਨ ਵਾਸਤੇ ਬਜਰੰਗ ਦਲ ਜਿਹੜੀ ਆ, ਉਹ ਸਦਾ ਹੀ ਇਹ ਕੰਮ ਕਰਦੀ ਰਹੇਗੀ। ਜੈ ਸ਼੍ਰੀ ਰਾਮ, ਜੈ ਗੁਰੂ।